ਝਾਰਖੰਡ ਤੋਂ ਟਰੱਕ ਵਿੱਚ ਲਿਆਂਦੀ ਸੀ 2260 ਕਿਲੋ ਭੁੱਕੀ, ਜਗਰਾਉਂ ਦੀ CIA ਸਟਾਫ ਨੇ ਸ਼ੂਗਰ ਮਿੱਲ ਕੋਲ ਫੜੀ। 113 ਪਲਾਸਟਿਕ ਦੇ ਗੱਟਿਆਂ ਵਿੱਚ ਭਰੀ ਹੋਈ ਸੀ ਭੁੱਕੀ, ਟਰੱਕ ਚਾਲਕ ਗਿਰਫਤਾਰ, ਰਿਮਾਂਡ ਦੌਰਾਨ ਹੋਣਗੇ ਖੁਲਾਸੇ। ਲੁਧਿਆਣਾ ਦੀ ਜਗਰਾਉਂ ਪੁਲਿਸ ਨੇ ਨਸ਼ਾ ਤਸਕਰੀ ਦੇ ਇੱਕ ਵੱਡੇ ਮਾਮਲੇ ਦਾ ਪਰਦਾਫਾਸ਼ ਕੀਤਾ ਹੈ। CIA staff ਦੀ ਟੀਮ ਨੇ ਸ਼ੂਗਰ ਮਿੱਲ ਦੇ ਨੇੜਿਓਂ ਟਰੱਕ ਛਿਪਾ ਕੇ ਲਿਆਂਦੀ ਜਾ ਰਹੀ 2260 ਕਿਲੋ ਭੁੱਕੀ ਬਰਾਮਦ ਕੀਤੀ ਹੈ। ਗੁਪਤ ਸੂਚਨਾ ਦੇ ਆਧਾਰ ਤੇ CIA staff ਦੇ ਐਸਆਈ ਗੁਰਸੇਵਕ ਸਿੰਘ ਦੀ ਟੀਮ ਨੇ ਕਾਰਵਾਈ ਕੀਤੀ ਹੈ। ਟਰੱਕ ਦੀ ਤਲਾਸ਼ੀ ਦੇ ਦੌਰਾਨ 113 ਪਲਾਸਟਿਕ ਦੇ ਗੱਟਿਆਂ ਵੀ ਭਾਰੀ ਭੁੱਕੀ ਬਰਾਮਦ ਹੋਈ। ਤਸਕਰਾਂ ਵੱਲੋਂ ਭੁੱਕੀ ਨੂੰ ਇਮਲੀ ਦੇ 563 ਗੱਟੂਆਂ ਥੱਲੇ ਲੁਕੋਇਆ ਹੋਇਆ ਸੀ, ਤਾਂ ਕਿ ਭੁੱਕੀ ਦੀ ਸੁਗੰਧ ਨਾ ਆ ਸਕੇ। ਪੁਲਿਸ ਵੱਲੋਂ ਮੌਕੇ ਤੇ ਟਰੱਕ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦੀ ਪਹਿਚਾਣ ਸਮਰਾਲਾ ਦੇ ਪਿੰਡ ਬੋਂਦਲੀ ਵਾਸੀ ਬਲਰਾਜ ਸਿੰਘ ਦੇ ਤੌਰ ਤੇ ਹੋਈ ਹੈ। ਪੁੱਛਗਿੱਛ ਦੌਰਾਨ ਟਰੱਕ ਚਾਲਕ ਨੇ ਦੱਸਿਆ ਕਿ ਉਹ ਕੇਵਲ ਡਰਾਈਵਰ ਹੈ, ਉਸ ਨੂੰ ਭੁੱਕੀ ਦੀ ਜਾਣਕਾਰੀ ਨਹੀਂ ਹੈ। ਹਾਲਾਂਕਿ ਪੁਲਿਸ ਨੂੰ ਸ਼ੱਕ ਹੈ ਕਿ ਡਰਾਈਵਰ ਨਸ਼ਾ ਤਸਕਰੀ ਦੇ ਗਿਰੋਹ ਦਾ ਮੈਂਬਰ ਹੈ। ਜਾਂਚ ਦੌਰਾਨ ਸਾਹਮਣੇ ਆਇਆ ਕਿ ਫੜਿਆ ਗਿਆ ਨਸ਼ਾ ਝਾਰਖੰਡ ਤੋਂ ਲਿਆਂਦਾ ਗਿਆ ਸੀ। ਰਾਸਤੇ ਵਿੱਚ ਆਉਣ ਵਾਲੇ ਬਾਰਡਰਾਂ ਅਤੇ ਨਾਕਿਆਂ ਦੌਰਾਨ ਉਹ ਪਕੜ 'ਚ ਨਹੀਂ ਆਇਆ। ਥਾਣਾ ਜਗਰਾਉਂ ਵਿੱਚ ਪਰਚਾ ਦਰਜ ਕੀਤਾ ਗਿਆ ਹੈ। ਪੁਲਿਸ ਨਸ਼ਾ ਤਸਕਰੀ ਦੇ ਇਸ ਨੈਟਵਰਕ ਦੀ ਜਾਂਚ ਜਾਰੀ ਰੱਖੇ ਹੋਏ ਹੈ। ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਹੀ ਤਸਕਰੀ ਦੇ ਖੁਲਾਸੇ ਹੋਣਗੇ।